ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ। ਤੇ ਸਵਾਗਤ ਹੈ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਤਰੀਕ ਹੈਗੀ ਆ 16 ਤੇ ਹੁਣ ਆਪਾਂ ਚੱਲੇ ਆ ਸੰਗਤ ਜੀ ਇੱਧਰ ਘੋੜਿਆਂ ਵਾਲਾ ਗੁਰਦੁਆਰਾ ਜਿੱਥੇ, ਉੱਥੇ ਚੱਲੇ ਆ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਤੇ ਆਪਣੀ ਅੱਗੇ ਸਾਰੀ ਸੰਗਤ ਜਾ ਰਹੀ ਆ ਤੇ ਆਜੋ ਫਿਰ ਆਪਾਂ ਤੁਹਾਨੂੰ ਵੀ ਦਰਸ਼ਨ ਕਰਾਈਏ। ਸੰਗਤ ਜੀ, ਗੁਰਦੁਆਰਾ ਬਾਉਲੀ ਸਾਹਿਬ ਅਸਤਬਲ ਅਜਾਇਬ ਘਰ ਸ੍ਰੀ ਗੁਰੂ ਅੰਗਦ ਦੇਵ ਜੀ। ਤੇ ਆਜੋ ਸੰਗਤ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਆ ਹੁਣ ਗੁਰਦੁਆਰਾ ਸਾਹਿਬ ਦੇ। ਆਪਣੀਆਂ ਸਾਰੀਆਂ ਸੰਗਤਾਂ ਜਾ ਰਹੀਆਂ।
ਉਹ ਰਿਹਾ ਬਾਬੇ ਦੇ ਘੋੜੇ ਜੀ। ਉਹ ਕਹਿੰਦਾ ਸ਼ਾਮੀ ਆਏ 6 ਵਜੇ। ਉਹ ਹੈ ਹੀ ਨਹੀਂ ਸੀ ਜਿਹੜਾ ਉੱਥੇ ਹੁੰਦਾ ਉਸ ਟਾਈਮ।
ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਆ ਗੁਰਦੁਆਰਾ ਬਾਉਲੀ ਦਮਦਮਾ ਸਾਹਿਬ। ਅਸੀਂ ਸਾਰੀ ਸੰਗਤ ਨੇ ਇੱਥੇ ਮੱਥਾ ਟੇਕ ਕੇ ਥੋੜ੍ਹਾ ਸਮਾਂ ਹਾਜ਼ਰੀ ਭਰੀ। ਤੁਹਾਨੂੰ ਸੰਗਤ ਦੇ ਦਰਸ਼ਨ ਵੀ ਕਰਾਉਂਦੇ ਆ ਇਸ ਗੁਰਦੁਆਰਾ ਸਾਹਿਬ ਦੇ। ਫਿਰ ਥੋੜ੍ਹਾ ਟਾਈਮ ਆਪਾਂ ਇੱਥੇ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਇੱਥੇ ਹਾਜ਼ਰੀ ਭਰੀ ਤੇ ਆਂਟੀ ਜੀ ਨਾਲ ਵੀ ਵਿਚਾਰ ਸਾਂਝੇ ਹੋਏ। ਉਹਨਾਂ ਨੇ ਦੱਸਿਆ ਕਿ ਦੁਸਹਿਰੇ ਦੇ ਲਾਗੇ ਇੱਥੇ ਬਹੁਤ ਹੀ ਧੂਮ-ਧਾਮ ਦੇ ਨਾਲ ਜਿਹੜਾ ਮਹੱਲਾ ਕੱਢਿਆ ਜਾਂਦਾ ਆ। ਇਹ ਆ ਸੰਗਤ ਜੀ ਗੁਰਦੁਆਰਾ ਬਾਉਲੀ ਦਮਦਮਾ ਸਾਹਿਬ, ਨਾਲ ਹੀ ਇਸ ਦੇ ਘੋੜਿਆਂ ਦਾ ਅਸਤਬਲ। ਤੇ ਇਹ ਆ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਜੇ ਆਪਾਂ ਬੋਲ ਕੇ ਵੀਡੀਓ ਦੇ ਵਿੱਚ ਪਾਉਂਦੇ ਕਾਫੀ ਲੰਬਾ ਹੋ ਜਾਣਾ। ਤੁਸੀਂ ਵੀਡੀਓ ਨੂੰ ਰੋਕ ਕੇ ਇਤਿਹਾਸ ਨੂੰ ਸਰਵਣ ਕਰ ਸਕਦੇ ਆ। ਸੰਗਤ ਜੀ, ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਤੁਹਾਨੂੰ ਇੱਧਰ ਇਤਿਹਾਸਿਕ ਬਾਉਲੀ ਸਾਹਿਬ ਆ ਅੱਗੇ, ਉਹਦੇ ਦਰਸ਼ਨ ਕਰਾਉਂਦੇ ਆ ਤੇ ਤੁਹਾਨੂੰ ਸਾਰੀ ਸੰਗਤ ਦਿਖਾਉਂਦੇ ਆ ਪਿੱਛੇ ਆਪਣੀ। ਤੇ ਉਹ ਆਪਣੀ ਸਾਰੀ ਸੰਗਤ ਮੂਹਰੇ ਘੁੰਮ ਰਹੀ ਆ। ਉਹ ਸਾਡੇ ਤੋਂ ਪਹਿਲਾਂ ਚੱਲ ਗਏ, ਅਸੀਂ ਬਾਅਦ ਚ ਆਏ ਆ। ਤੇ ਅੱਜ ਮੌਸਮ ਬਹੁਤ ਜ਼ਿਆਦਾ ਵਧੀਆ ਆ। ਸਹੀ ਗੱਲ ਆ। ਤੇ ਅੱਜ ਮੌਸਮ ਬਹੁਤ ਹੀ ਜ਼ਿਆਦਾ ਵਧੀਆ ਆ। ਤੁਸੀਂ ਇਸ ਟਾਈਮ ਦਰਸ਼ਨ ਕਰ ਰਹੇ ਆ ਇਤਿਹਾਸਿਕ ਬਾਉਲੀ ਸਾਹਿਬ। ਤੁਹਾਨੂੰ ਵਿੱਚੋਂ ਵੀ ਦਿਖਾਉਂਦੇ ਆ, ਇਸ ਦੇ ਅੰਦਰ ਹਰਿਆਈ ਜੰਮੀ ਹੋਈ ਆ ਪਾਣੀ ਦੇ ਉੱਤੇ। ਤੇ ਹੁਣ ਆਪਾਂ ਚੱਲਦੇ ਆ ਘੋੜਿਆਂ ਦੇ ਅਸਤਬਲ ਵੱਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹੁਣ ਅਸੀਂ ਪਹੁੰਚ ਚੁੱਕੇ ਆ ਘੋੜਿਆਂ ਦੇ ਅਸਤਬਲ 'ਚ। ਇੱਥੇ ਜਿੱਦਾਂ ਕਿ ਜਿਹੜੀ ਸੰਗਤ ਆਉਂਦੀ ਆ ਸੱਚਖੰਡ ਸਾਹਿਬ, ਜਦੋਂ ਉਹ ਮੁਰਾਦ ਮੰਗ ਕੇ ਜਾਂਦੀ ਆ ਕਿ ਵਾਹਿਗੁਰੂ ਜੀ ਸਾਡੀ ਮੁਰਾਦ ਪੂਰੀ ਹੋ ਜਾਵੇ, ਅਸੀਂ ਘੋੜਾ ਚੜਾਵਾਂਗੇ। ਤੇ ਜਦੋਂ ਉਹਨਾਂ ਦੀ ਮਨ ਮੰਗੀ ਮੁਰਾਦ ਪੂਰੀ ਹੁੰਦੀ ਆ ਤੇ ਉਹ ਇੱਥੇ ਘੋੜਾ ਚੜਾ ਕੇ ਜਾਂਦੇ ਆ। ਤੇ ਉਹ ਜਿਹੜੇ ਘੋੜੇ ਆ ਉਹਨਾਂ ਦੀ ਸਾਂਭ ਸੰਭਾਲ ਇੱਥੇ ਇਸ ਅਸਤਬਲ ਦੇ ਵਿੱਚ ਕੀਤੀ ਜਾਂਦੀ ਹੈ। ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਸੱਚਖੰਡ ਸਾਹਿਬ ਦੇ ਸਾਹਮਣੇ ਸ਼ਾਮ ਨੂੰ ਖੜਾ ਲੈ ਕੇ ਆਉਂਦੇ ਆ, ਉਹ ਘੋੜਾ ਵੀ ਇਸੇ ਅਸਤਬਲ ਦੇ ਵਿੱਚ ਆ। ਤੇ ਹੁਣ ਤੁਹਾਨੂੰ ਘੋੜਿਆਂ ਦੇ ਦਰਸ਼ਨ ਕਰਾਉਂਦੇ ਆ, ਆ ਜਾਓ।
ਸੰਗਤ ਜੀ, ਇਹ ਆ ਗੱਦੀ ਵਾਲਾ ਘੋੜਾ ਬਾਬਾ ਅਨਮੋਲ ਸਿੰਘ ਜੀ। ਇੱਧਰ ਕੈਮਰਾ ਮਾਰੋ। ਸੰਗਤ ਜੀ, ਇਸ ਟਾਈਮ ਤੁਸੀਂ ਦਰਸ਼ਨ ਕਰ ਰਹੇ ਆ ਬਾਬਾ ਅਨਮੋਲ ਸਿੰਘ ਜੀ, ਜਿਹੜਾ ਕਿ ਗੱਦੀ ਵਾਲਾ ਘੋੜਾ ਆ ਤੇ ਸੱਚਖੰਡ ਸਾਹਿਬ ਦੇ ਸਾਹਮਣੇ ਸ਼ਾਮ ਨੂੰ 6 ਤੋਂ ਲੈ ਕੇ 8 ਵਜੇ ਤੱਕ ਲੈ ਕੇ ਜਾਂਦੇ ਆ ਬਾਬਾ ਜੀ ਉੱਥੇ। ਤੇ ਇੱਧਰ ਜੇ ਕਿਸੇ ਸੇਵਕ ਨੇ ਘੋੜਿਆਂ ਦੀ ਦੇਖੋ ਸੇਵਾ ਲੈਣੀ ਹੋਵੇ, ਜਿੱਦਾਂ ਉਹਨਾਂ ਨੂੰ ਖਿਲਾਉਣ ਦੀ, ਛੋਲੇ ਚਣੇ ਦੀ ਭੇਟਾ 3500 ਰੁਪਏ ਆ, ਪੱਠਿਆਂ ਦੀ 4000 ਰੁਪਏ। ਇਸ ਤਰ੍ਹਾਂ ਤੁਸੀਂ ਇੱਥੇ ਆ ਕੇ ਸੇਵਾ ਕਰ ਸਕਦੇ ਆ। ਤੇ ਆ ਜਾਓ ਹੁਣ ਅੱਗੇ। ਚੱਲ ਚੱਲ। ਦੇਖੋ ਸੰਗਤ ਜੀ, ਸਾਰੇ ਅਸਤਬਲ ਦੇ ਵਿੱਚ ਘੋੜੇ ਦਿਖਾ ਦਿਓ। ਆਹ ਦੇਖੋ ਕਿੰਨਾ ਸੋਹਣਾ ਘੋੜਾ ਖੜਾ ਆ। ਇਹ ਆ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ, ਜਿਨ੍ਹਾਂ ਨੂੰ ਕਿ ਬੜੇ ਪਿਆਰ ਤੇ ਸਤਿਕਾਰ ਨਾਲ ਇੱਥੇ ਰੱਖਿਆ ਜਾਂਦਾ ਆ। ਬਾਬਾ ਅਨਮੋਲ ਸਿੰਘ ਜੀ, ਇਹ ਆ ਗੱਦੀ ਵਾਲਾ ਘੋੜਾ ਤੇ ਤੁਸੀਂ ਦੇਖ ਲਓ ਕਿ ਕਿੰਨੇ ਸਾਫ਼ ਸੁਥਰੇ ਤਰੀਕੇ ਦੇ ਨਾਲ ਇੱਥੇ ਸਾਂਭ ਸੰਭਾਲ ਕੀਤੀ ਜਾਂਦੀ ਹੈ। ਤੇ ਤੁਸੀਂ ਘੋੜਿਆਂ ਵਾਲੇ ਚਣੇ ਬਾਹਰ ਤੋਂ ਲੈ ਕੇ ਆ ਸਕਦੇ ਆ। ਸੰਗਤ ਜੀ, ਘੋੜੇ ਤੁਸੀਂ ਦੇਖੋ ਕਿੰਨੇ ਯਾਨੀ ਕਿ ਸਾਫ਼ ਸੁਥਰੇ ਬਿਲਕੁਲ, ਇੱਥੇ ਇਹਨਾਂ ਦੀ ਸਾਂਭ ਸੰਭਾਲ ਆ ਬਹੁਤ ਜ਼ਿਆਦਾ ਪਿਆਰ ਦੇ ਨਾਲ ਕੀਤੀ ਜਾਂਦੀ ਹੈ। ਹੁਣ ਤੁਹਾਨੂੰ ਸਾਰਾ ਜਿਹੜਾ ਅਸਤਬਲ ਆ ਉਹ ਘੁਮਾਉਂਦੇ ਆ ਤੇ ਇੱਥੇ ਬਹੁਤ ਤਰ੍ਹਾਂ ਤਰ੍ਹਾਂ ਦੇ ਘੋੜੇ ਆ ਜਿਹੜੇ ਕਿ ਬਾਬਿਆਂ ਨੇ ਸ਼ਿੰਗਾਰ ਕੇ ਰੱਖੇ ਹੋਏ ਆ। ਵਧੀਆ ਵਧੀਆ ਨਸਲ ਦੇ ਘੋੜੇ ਜਿਹੜੇ ਕਿ ਕੰਪੀਟੀਸ਼ਨਾਂ ਦੇ ਵਿੱਚ ਵੀ ਜਾਂਦੇ ਆ ਤੇ ਬਹੁਤ ਹੀ ਅੱਵਲ ਦਰਜੇ ਤੇ ਜਿੱਤ ਕੇ ਆਉਂਦੇ ਆ, ਕਿਉਂਕਿ ਘੋੜਿਆਂ ਦੀ ਖੁਰਾਕ ਤੇ ਸਾਂਭ ਸੰਭਾਲ ਇੱਥੇ ਪੂਰੀ ਕੀਤੀ ਜਾਂਦੀ ਹੈ। ਇੱਧਰਲੀ ਸਾਈਡ ਸਾਹਮਣੇ ਛੋਟੇ ਜਿਹੜੇ ਬੱਚੇ ਘੋੜਿਆਂ ਦੇ ਉਹ ਵੀ ਆ ਤੇ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਆ। ਤੁਸੀਂ ਦੇਖੋ ਕਿੰਨਾ ਸੋਹਣਾ ਆ, ਯਾਨੀ ਕਿ ਬਹੁਤ ਹੀ ਜ਼ਿਆਦਾ ਸਾਂਭ ਸੰਭਾਲ ਕੀਤੀ ਜਾਂਦੀ ਆ। ਤੇ ਤੁਸੀਂ ਦੇਖੋ ਪਾਰਕ ਦੇ ਵਿੱਚ ਛੋਟੇ ਛੋਟੇ ਬੱਚੇ ਜਿਹਨਾਂ ਨੂੰ ਟ੍ਰੇਨ ਕੀਤਾ ਜਾਂਦਾ ਆ। ਛੋਟੇ ਛੋਟੇ ਬੱਚਿਆਂ ਨਾਲੋਂ ਤੇ ਇਹ ਵੀ ਬਹੁਤ ਸੋਹਣੇ ਬੱਚੇ ਆ ਘੋੜਿਆਂ ਦੇ। ਇਹ ਜਿਹੜਾ ਏਰੀਆ ਕਾਫੀ ਵੱਡੇ ਏਰੀਆ ਦੇ ਵਿੱਚ ਇਹ ਅਸਤਬਲ ਬਣਿਆ ਹੋਇਆ ਹੈ। ਤੇ ਹੁਣ ਇੱਧਰਲੀ ਸਾਈਡ ਚੱਲਦੇ ਹਾਂ ਅੱਗੇ ਵੱਲ। ਹਜੇ ਅਸਤਬਲ ਦਾ ਕੰਮ ਚੱਲ ਰਿਹਾ, ਤੁਸੀਂ ਦੇਖ ਸਕਦੇ ਆ ਸਾਹਮਣੇ। ਤੇ ਇੱਧਰਲੀ ਸਾਈਡ ਵੀ ਘੋੜੇ ਆ, ਤੁਸੀਂ ਦੇਖੋ ਇੱਧਰਲੀ ਸਾਈਡ ਕੱਲੇ ਕੱਲੇ ਘੋੜੇ ਰੱਖੇ ਆ। ਤੇ ਹੁਣ ਤੁਹਾਨੂੰ ਇੱਧਰਲੀ ਬਾਕੀ ਜਿਹੜਾ ਇੱਧਰਲੀ ਸਾਈਡ ਅਸਤਬਲ ਆ, ਉੱਧਰ ਸ਼ੈੱਡ ਦੇ ਥੱਲੇ ਸਾਰੇ ਹੀ ਆਪਾਂ ਇੱਥੇ ਘੋੜਿਆਂ ਦੇ ਦਰਸ਼ਨ ਕਰਾਉਂਦੇ ਆ। ਆਪਾਂ ਸੋਚਿਆ ਕਿ ਸਾਰੀ ਥੋੜ੍ਹੀ ਥੋੜ੍ਹੀ ਰਿਕਾਰਡਿੰਗ ਕਰ ਲਈਏ ਕਿ ਤੁਸੀਂ ਘਰ ਬੈਠੇ ਇਸ ਅਸਤਬਲ ਦੇ ਦਰਸ਼ਨ ਕਰ ਸਕੋ। ਤੇ ਤੁਸੀਂ ਦੇਖ ਸਕਦੇ ਆ ਇਸ ਅਸਤਬਲ ਦੇ ਵਿੱਚ ਮੈਨੂੰ ਲੱਗਦਾ ਤਕਰੀਬਨ 60-70 ਦੇ ਕਰੀਬ ਤਾਂ ਘੋੜੇ ਹੋਣੇ ਹੀ ਆ।
ਤੇ ਹੁਣ ਇੱਥੋਂ ਆਪਾਂ ਅਸਤਬਲ ਤੋਂ ਬਾਅਦ ਜਾਂਦੇ ਆ ਅਜਾਇਬ ਘਰ ਗੁਰੂ ਗੋਬਿੰਦ ਸਿੰਘ ਜੀ। ਸੰਗਤ ਜੀ, ਹੁਣ ਆਪਾਂ ਉਧਰੋਂ ਘੋੜਿਆਂ ਦਾ ਜਿਹੜਾ ਅਸਤਬਲ ਸੀ ਉੱਥੋਂ ਆ ਕੇ ਇੱਧਰਲੀ ਸਾਈਡ ਹੈਗਾ ਗੁਰੂ ਗੋਬਿੰਦ ਸਿੰਘ ਜੀ ਦਾ ਅਜਾਇਬ ਘਰ, ਜਿੱਥੇ ਕਿ ਅੰਦਰ ਨਿਸ਼ਾਨੀਆਂ ਪਈਆਂ ਆ, ਤੁਹਾਨੂੰ ਦਿਖਾਉਂਦੇ ਆ ਅੰਦਰ ਜਾ ਕੇ ਆਪਾਂ। ਉਹ ਸਾਹਮਣੇ ਤੁਸੀਂ ਦੇਖ ਸਕਦੇ ਆ ਗੁਰੂ ਗੋਬਿੰਦ ਸਿੰਘ ਜੀ ਦਾ ਮਿਊਜ਼ੀਅਮ ਆ। ਤੇ ਇੱਧਰਲੀ ਸਾਈਡ ਕੈਮਰਾ ਮਾਰੋ, ਕਿੰਨੀ ਸੋਹਣੀ ਪਾਰਕ ਆ, ਕਿੰਨਾ ਸੋਹਣਾ ਜਾਣੀ ਕਿੱਥੇ ਸਾਫ ਸੁਥਰਾ ਮਾਹੌਲ ਆ, ਬਹੁਤ ਵਧੀਆ ਸਾਂਭ ਸੰਭਾਲ ਕੀਤੀ ਜਾਂਦੀ ਆ। ਤੇ ਆਹ ਸਾਡੀ ਸਾਰੀ ਸੰਗਤ ਬੈਠੀ ਆ। ਤੇ ਹੁਣ ਸੰਗਤ ਜੀ, ਆਪਾਂ ਤੁਹਾਨੂੰ ਅੰਦਰੋਂ ਜਾ ਕੇ ਦਰਸ਼ਨ ਕਰਾਉਂਦੇ ਆ ਮਿਊਜ਼ੀਅਮ ਦੇ। ਪਾਰਕ ਦੇ ਬਿਲਕੁਲ ਵਿਚਕਾਰ ਇੱਕ ਖੰਡੇ ਦਾ ਤੁਸੀਂ ਦੇਖ ਸਕਦੇ ਆ ਨਿਸ਼ਾਨ ਬਣਾਇਆ ਹੋਇਆ, ਨਿਸ਼ਾਨ ਸਾਹਿਬ। ਤੇ ਆਲੇ ਦੁਆਲੇ ਬਿਲਕੁਲ ਹਰਿਆ ਭਰਿਆ ਮਾਹੌਲ ਆ, ਜਿਹੜਾ ਕਿ ਤੁਹਾਡੇ ਮਨ ਨੂੰ ਬਿਲਕੁਲ ਤਾਜ਼ਾ ਕਰ ਦਿੰਦਾ ਆ। ਤੇ ਇੱਥੇ ਤੁਹਾਨੂੰ ਬੱਤਖਾਂ ਦਿਖਾਉਂਦੇ ਆ, ਥੋੜਾ ਜਿਹਾ ਸ਼ਾਟ ਆਪਾਂ ਇਹਨਾਂ ਬੱਤਖਾਂ ਦਾ ਵੀ ਲਿਆ। ਦੇਖੋ ਕਿੰਨੇ ਸੋਹਣੇ ਲੱਗ ਰਹੇ ਆ ਪਾਰਕ ਦੇ ਵਿੱਚ ਘੁੰਮਦੇ ਹੋਏ ਇਹ ਜਾਨਵਰ। ਤੇ ਹੁਣ ਆਪਾਂ ਚੱਲਦੇ ਆ ਟਿਕਟ ਲੈਣ। ਫੇਰ ਅਸੀਂ ਇੱਥੋਂ ਬਾਬਾ ਜੀ ਤੋਂ ਲਈਆਂ ਟਿਕਟਾਂ ਤੇ ਬਾਕੀ ਸਾਡੀ ਸੰਗਤ ਚਲ ਗਈ ਸੀ, ਅਸੀਂ ਥੋੜੇ ਜਾਣੇ ਰਹਿ ਗਏ ਸੀ ਤੇ ਅਸੀਂ ਆਪਣੀਆਂ ਸਾਰਿਆਂ ਦੀਆਂ ਟਿਕਟਾਂ ਲਈਆਂ। ਤੇ ਹੁਣ ਆਪਾਂ ਚੱਲਦੇ ਆਂ ਅਜਾਇਬ ਘਰ ਤੇ ਤੁਹਾਨੂੰ ਦਿਖਾਉਂਦੇ ਆਂ। ਸੰਗਤ ਜੀ, ਆਪਾਂ ਟਿਕਟਾਂ ਲੈ ਲਈਆਂ ਤੇ ਹੁਣ ਆਪਾਂ ਤੁਹਾਨੂੰ ਅੰਦਰ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਮਿਊਜ਼ੀਅਮ ਬਣਿਆ ਆ ਉਹ ਦਿਖਾਉਂਦੇ ਆ। ਤੇ ਜਿਹੜਾ ਟਿਕਟ ਦਾ ਪ੍ਰਾਈਸ ਆ ਉਹ 20 ਰੁਪਏ ਆ, ਬੱਚਿਆਂ ਦੀ ਟਿਕਟ ਫ੍ਰੀ ਹੁੰਦੀ ਆ।
ਪਹਿਲਾਂ ਫ੍ਰੀ ਸੀਗੀ ਜੀ, ਹੁਣ ਟਿਕਟ ਲੈਣ ਲੱਗ ਗਏ ਜੀ।
ਕਿਉਂਕਿ ਤੁਹਾਨੂੰ ਪਤਾ ਸਾਂਭ ਸੰਭਾਲ ਤੇ ਕਿੰਨਾ ਖਰਚਾ ਆ ਜਾਂਦਾ, ਇੰਨੀ ਟਿਕਟ ਵੈਸੇ ਜਾਇਜ਼ ਆ 20 ਰੁਪਏ।
ਉਰੇ ਦੇਖਣ ਵਾਲੀ।
ਹੁਣ ਅੰਦਰ ਨੂੰ।
ਆਜੋ ਚੱਲੀਏ।
ਆਜੋ ਚੱਲੀਏ ਜੀ।
ਮਿਊਜ਼ੀਅਮ ਦੇ ਬਾਹਰ ਤੁਸੀਂ ਦੇਖ ਸਕਦੇ ਕਿੰਨੇ ਸੋਹਣੇ ਹਾਥੀ ਦੇ ਜਿਹੜੇ ਆ ਬੁੱਤ ਬਣਾਏ ਹੋਏ ਆ। ਤੇ ਹੁਣ ਆਪਾਂ ਚੱਲਦੇ ਆ ਤੇ ਦੇਖਦੇ ਆ ਅੰਦਰ ਜਾ ਕੇ ਮਿਊਜ਼ੀਅਮ। ਪਿਛਲੇ ਸਾਲ ਅਸੀਂ ਇੱਥੇ ਨਹੀਂ ਆਏ ਸੀ, ਸਾਨੂੰ ਪਤਾ ਨਹੀਂ ਸੀ, ਤੇ ਇਸ ਵਾਰ ਸੋਚਿਆ ਕਿ ਅਸੀਂ ਵੀ ਜ਼ਰੂਰ ਇੱਥੇ ਦਰਸ਼ਨ ਕਰਕੇ ਆਉਣੇ ਆ। ਇਸ ਮਿਊਜ਼ੀਅਮ ਦੇ ਅੰਦਰ ਜਦੋਂ ਤੁਸੀਂ ਐਂਟਰ ਹੋਣਾ ਆ ਤਾਂ ਜੋੜੇ ਤੁਹਾਨੂੰ ਬਾਹਰ ਹੀ ਉਤਾਰ ਕੇ ਜਾਣੇ ਪੈਂਦੇ ਆ। ਤੇ ਸਾਹਮਣੇ ਜਿਹੜਾ ਕਿ ਜੋੜੇ ਉਤਾਰਨ ਲਈ ਇੱਕ ਬਕਸਾ ਬਣਿਆ ਹੋਇਆ, ਇੱਥੇ ਤੁਸੀਂ ਆਪਣੇ ਜੋੜੇ ਉਤਾਰ ਸਕਦੇ ਆ। ਤੇ ਫਿਰ ਅਸੀਂ ਭਾਈ ਨੂੰ ਟਿਕਟਾਂ ਦਿਖਾਈਆਂ ਤੇ ਆਪਾਂ ਹੁਣ ਅੰਦਰ ਕਰ ਗਏ ਆ ਐਂਟਰ। ਤੇ ਤੁਸੀਂ ਦੇਖ ਸਕਦੇ ਆ ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜਿੰਨਾ ਵੀ ਇਤਿਹਾਸ ਜੁੜਿਆ ਆ, ਸਾਰਾ ਹੀ ਬੜੇ ਵਧੀਆ ਤਰੀਕੇ ਦੇ ਨਾਲ ਇੱਥੇ ਦਰਸਾਇਆ ਗਿਆ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਸਾਰਾ ਸਿੱਖਾਂ ਦਾ ਇਤਿਹਾਸ ਇਸ ਮਿਊਜ਼ੀਅਮ ਦੇ ਅੰਦਰ ਦਰਸਾਇਆ ਗਿਆ ਆ। ਇਹ ਮਿਊਜ਼ੀਅਮ ਕਾਫੀ ਵੱਡਾ ਆ। ਇਹ ਜਿੱਦਾਂ ਕਿ ਵੱਖ-ਵੱਖ ਪਾਰਟ ਦੇ ਵਿੱਚ ਵੰਡਿਆ ਹੋਇਆ ਆ। ਜਿੱਦਾਂ ਕਹਿ ਲਓ ਪਹਿਲਾਂ ਪਾਰਟ ਨੰਬਰ 1, ਫਿਰ ਪਾਰਟ ਨੰਬਰ 2। ਜਿੱਦਾਂ ਜਿੱਦਾਂ ਅਸੀਂ ਅੱਗੇ ਵੱਧਦੇ ਹਾਂ, ਸਾਨੂੰ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ 10ਵੇਂ ਗੁਰੂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਰੇ ਸਾਰਾ ਹੀ ਇਤਿਹਾਸ ਇੱਥੇ ਬਹੁਤ ਵਧੀਆ ਤਰੀਕੇ ਦੇ ਨਾਲ ਦਰਸਾਇਆ ਗਿਆ ਆ। ਇੱਥੇ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਆ ਕਰੋ ਤਾਂ ਕਿ ਉਹ ਸਿੱਖੀ ਵੱਲ ਵੱਧ ਤੋਂ ਵੱਧ ਪ੍ਰੇਰਿਤ ਆ ਜਿਹੜੇ ਹੋ ਸਕਣ। ਤੇ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਇਸ ਮਿਊਜ਼ੀਅਮ ਦੀ ਸਾਂਭ ਸੰਭਾਲ ਕੀਤੀ ਜਾਂਦੀ ਆ। ਤੁਸੀਂ ਦੇਖ ਸਕਦੇ ਆ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਿੰਨੇ ਵੀ ਇਤਿਹਾਸ ਆ, ਯਾਨੀ ਕਿ ਜਿੰਨੀਆਂ ਉਹਨਾਂ ਦੀਆਂ ਜੰਗਾਂ ਹੋਈਆਂ, ਸਾਰਾ ਹੀ ਇੱਥੇ ਦਰਸਾਇਆ ਗਿਆ ਆ। ਇਹ ਮਿਊਜ਼ੀਅਮ ਕਾਫੀ ਯਾਨੀ ਕਿ ਦੇਖਣ ਵਾਲਾ ਆ। ਵੈਸੇ ਤਾਂ ਇਹਦੇ ਅੰਦਰ ਵੀਡੀਓਗ੍ਰਾਫੀ ਆ ਜਿਹੜੀ ਉਹ ਅਲਾਊਡ ਨਹੀਂ ਹੈਗੀ, ਪਰ ਆਪਾਂ ਭਾਜੀ ਹੁਣਾਂ ਨੂੰ ਪੁੱਛਿਆ ਕਿ ਅਸੀਂ ਬਲੌਗ ਦੇ ਵਿੱਚ ਜਿੱਦਾਂ ਪਾਉਣੀ ਆ ਵੀਡੀਓ, ਤੇ ਭਾਜੀ ਹੁਣੀ ਕਹਿੰਦੇ ਕੋਈ ਗੱਲ ਨਹੀਂ, ਬਣਾ ਲਓ, ਤਾਂ ਕਿ ਵੱਧ ਤੋਂ ਵੱਧ ਸੰਗਤਾਂ ਇੱਥੇ ਆ ਸਕਣ। ਤੇ ਇਸ ਮਿਊਜ਼ੀਅਮ ਦੀ ਜਿਹੜੀ ਟਿਕਟ ਆ ਉਹ ਵੀ ਇੰਨੀ ਕੁਛ ਜ਼ਿਆਦਾ ਨਹੀਂ ਹੈਗੀ, 20 ਰੁਪਏ ਆ। ਤੇ ਤੁਸੀਂ ਇੱਥੇ ਜ਼ਰੂਰ ਆਓ ਤੇ ਆਪਣੇ ਬੱਚਿਆਂ ਨੂੰ ਵੀ ਲੈ ਕੇ ਆਓ ਤੇ ਉਹਨਾਂ ਨੂੰ ਨਾਲੇ ਤਾਂ ਇੱਥੋਂ ਮਿਊਜ਼ੀਅਮ ਸਾਰਾ ਦਿਖਾਓ ਤੇ ਨਾਲ ਨਾਲ ਉਹਨਾਂ ਨੂੰ ਇਤਿਹਾਸ ਦੇ ਨਾਲ ਜੋੜੋ, ਤਾਂ ਕਿ ਬੱਚੇ ਜਿਹੜੇ ਵੱਧ ਤੋਂ ਵੱਧ ਸਿੱਖੀ ਵੱਲ ਪ੍ਰੇਰਿਤ ਹੋ ਸਕਣ। ਤੇ ਹੁਣ ਆਪਾਂ ਕਿਉਂਕਿ ਵੀਡੀਓ ਤਾਂ ਕਾਫੀ ਲੰਬੀ ਹੋ ਗਈ ਆ, ਪਰ ਫੇਰ ਵੀ ਮੈਂ ਸੋਚਿਆ ਕਿ ਤੁਹਾਨੂੰ ਸਾਰਾ ਹੀ ਜਿਹੜਾ ਮਿਊਜ਼ੀਅਮ ਆ ਉਹ ਦਿਖਾ ਦਿੱਤਾ ਜਾਵੇ ਇਸ ਬਲੌਗ ਦੇ ਵਿੱਚ। ਤੁਸੀਂ ਘਰ ਬੈਠੇ ਦਰਸ਼ਨ ਕਰ ਸਕਦੇ ਆ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਮਿਊਜ਼ੀਅਮ ਆ। ਤੇ ਤੁਸੀਂ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਇੱਥੇ ਯਾਨੀ ਕਿ ਕਹਿ ਲਓ ਤਸਵੀਰਾਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ, ਸਾਰਾ ਇਤਿਹਾਸ ਇੱਥੇ ਦਰਸਾਇਆ ਗਿਆ ਆ ਬਹੁਤ ਹੀ ਚੰਗੇ ਤਰੀਕੇ ਦੇ ਨਾਲ। ਤੇ ਹੁਣ ਆਪਾਂ ਵੱਧਦੇ ਹਾਂ ਅੱਗੇ ਵੱਲ। ਤੁਸੀਂ ਦੇਖ ਸਕਦੇ ਆ ਜਿੰਨੇ ਵੀ ਇੱਥੇ ਘੱਲੂਘਾਰੇ ਹੋਏ, ਸਾਰਾ ਕੁਛ ਸ਼ਸਤਰ ਸਿੱਖਾਂ ਦੇ, ਸਾਰਾ ਕੁਛ ਹੀ ਇਸ ਮਿਊਜ਼ੀਅਮ ਦੇ ਅੰਦਰ ਦਰਸਾਇਆ ਗਿਆ ਆ। ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤੇ ਕਾਫੀ ਖਰਚੇ ਦੇ ਨਾਲ ਇਹ ਮਿਊਜ਼ੀਅਮ ਤਿਆਰ ਹੋਇਆ ਆ। ਇਸ ਲਈ ਸਾਰੀਆਂ ਸੰਗਤਾਂ ਜਦੋਂ ਵੀ ਇੱਥੇ ਤੁਸੀਂ ਆਉਂਦੇ ਆ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਉੱਥੋਂ ਪੈਦਲ ਚੱਲ ਕੇ ਨਾਲ ਹੀ ਆ ਇਹ ਮਿਊਜ਼ੀਅਮ ਤੇ ਨਾਲ ਹੀ ਘੋੜਿਆਂ ਦਾ ਅਸਤਬਲ ਆ, ਤੇ ਤੁਸੀਂ ਜ਼ਰੂਰ ਦਰਸ਼ਨ ਦੀਦਾਰੇ ਕਰਕੇ ਜਾਇਆ ਕਰੋ। ਹੁਣ ਕਿਉਂਕਿ ਵੀਡੀਓ ਕਾਫੀ ਲੰਬੀ ਹੋ ਗਈ ਆ ਆਪਣੀ, ਤੇ ਫਿਰ ਵੀ ਮੈਂ ਸੋਚਿਆ ਕਿ ਤੁਹਾਨੂੰ ਹੁਣ ਸਾਰਾ ਜਿਹੜਾ ਮਿਊਜ਼ੀਅਮ ਦਿਖਾ ਦਿੱਤਾ ਜਾਵੇ। ਉੱਦਾਂ ਤਾਂ ਆਪਾਂ ਵੀਡੀਓ ਦੇ ਵਿੱਚ ਕੁਛ ਮਿਊਜ਼ਿਕ ਵਗੈਰਾ ਲਾ ਦੇਣਾ ਸੀ, ਪਰ ਫਿਰ ਕਾਪੀਰਾਈਟ ਜਿਹੜਾ ਕਲੇਮ ਆ ਉਹ ਵੱਜ ਜਾਂਦਾ। ਇਸ ਲਈ ਮੈਂ ਸੋਚਿਆ ਕਿ ਬੋਲ ਕੇ ਹੀ ਜਿਹੜੀ ਸਾਰੀ ਵੀਡੀਓ ਆ ਉਹ ਬਣਾ ਦਿੱਤੀ ਜਾਵੇ, ਤਾਂ ਕਿ ਆਪਣੀ ਵੀਡੀਓ 'ਤੇ ਕੋਈ ਕਾਪੀਰਾਈਟ ਜਿਹੜਾ ਕਲੇਮ ਆ ਨਾ ਵੱਜੇ। ਨਹੀਂ ਤਾਂ ਆਪਾਂ ਨੂੰ ਵੀਡੀਓ ਡਿਲੀਟ ਕਰਨੀ ਪੈ ਜਾਂਦੀ ਆ ਤੇ ਫਿਰ ਸਾਰੀ ਜਿਹੜੀ ਮਿਹਨਤ ਆ ਉਹ ਆਪਣੀ ਖਰਾਬ ਹੋ ਜਾਂਦੀ ਆ, ਜਿੱਦਾਂ ਬਲੌਗ ਬਣਾਈਏ, ਬਲੌਗ ਐਡਿਟ ਕਰਦੇ ਹਾਂ ਆਪਾਂ। ਤੇ ਤੁਸੀਂ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਲਈ ਆਪਾਂ ਚੰਗੇ ਚੰਗੇ ਬਲੌਗ ਲੈ ਕੇ ਆਉਂਦੇ ਰਹਿਣਾ ਹੈ। ਤੇ ਕਾਫੀ ਆਪਣੇ ਜਿਹੜੇ ਬਲੌਗ ਆ ਉਹ ਬਣੇ ਹੋਏ ਆ, ਬਸ ਐਡਿਟ ਕਰਕੇ ਆਪਾਂ ਹੁਣ ਪਾ ਦੇਣੇ ਆ। ਤੇ ਇਹ ਆਪਣਾ ਅੱਜ ਦਾ ਬਲੌਗ ਆ। ਤੇ ਹੁਣ ਬਸ ਮਿਊਜ਼ੀਅਮ ਜਿਹੜਾ ਆ ਉਹ ਖਤਮ ਹੋਣ ਵਾਲਾ ਆ, ਤੇ ਜਿਹੜਾ ਇਹਦਾ ਤੁਸੀਂ ਕਹਿ ਲਓ ਕਿ ਲਾਸਟ ਜਿਹੜਾ ਪਾਰਟ ਆ ਉੱਥੇ ਅਸੀਂ ਗਏ, ਤੇ ਹੁਣ ਤੁਹਾਨੂੰ ਉੱਥੇ ਵੀ ਅੰਦਰ ਦਰਸ਼ਨ ਦੀਦਾਰੇ ਕਰਾਉਂਦੇ ਆ, ਤੁਸੀਂ ਦੇਖ ਸਕਦੇ ਆ।
ਸਿੱਖਾਂ ਨੂੰ ਜਦੋਂ ਜੰਗਲਾਂ ਦੇ ਵਿੱਚ ਰਾਤਾਂ ਕੱਟਣੀਆਂ ਪਈਆਂ, ਉਹ ਵੀ ਤੁਸੀਂ ਦੇਖੋ ਕਿੰਨੇ ਵਧੀਆ ਹੀ ਯਾਨੀ ਕਿ ਤਰੀਕੇ ਦੇ ਨਾਲ ਜਿਹੜਾ ਸਾਰਾ ਦ੍ਰਿਸ਼ ਆ ਉਹ ਦਰਸਾਇਆ ਗਿਆ ਆ। ਕਿੱਦਾਂ ਕਿੱਦਾਂ ਸਾਡੇ ਗੁਰੂਆਂ ਨੇ ਸ਼ਹੀਦੀਆਂ ਦਿੱਤੀਆਂ, ਉਹ ਸਾਰਾ ਕੁਛ ਹੀ ਇਸ ਮਿਊਜ਼ੀਅਮ ਦੇ ਅੰਦਰ ਤੁਸੀਂ ਦੇਖ ਸਕਦੇ ਆ ਅਤੇ ਆਪਣੇ ਬੱਚਿਆਂ ਨੂੰ ਵੀ ਦੱਸ ਸਕਦੇ ਆ। ਹੁਣ ਸਾਡੇ ਸਿੱਖ ਇਤਿਹਾਸ ਦੇ ਜਿਹੜੇ ਸ਼ਸਤਰ ਆ ਇੱਥੇ, ਉਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤੁਸੀਂ ਦੇਖ ਲਓ ਸਾਂਭ ਸੰਭਾਲ ਕਰਕੇ ਪੁਰਾਤਨ ਜਿਹੜੇ ਸ਼ਸਤਰ ਆ ਉਹ ਇੱਥੇ ਰੱਖੇ ਹੋਏ ਆ। ਕੋਸ਼ਿਸ਼ ਕਰਦੇ ਆ ਵੀਡੀਓ ਦੇ ਰਾਹੀਂ ਤੁਹਾਨੂੰ ਆਪਾਂ ਦਿਖਾ ਸਕੀਏ ਸਾਰੇ ਜਿਹੜੇ ਸ਼ਸਤਰ ਆ ਇੱਥੇ, ਪੁਰਾਤਨ ਜਿੰਨੇ ਵੀ ਸ਼ਸਤਰ ਆ। ਤੇ ਹੁਣ ਤੁਸੀਂ ਦਰਸ਼ਨ ਕਰ ਸਕਦੇ ਆ, ਬਹੁਤ ਹੀ ਚੰਗੇ ਤਰੀਕੇ ਦੇ ਨਾਲ ਇਸ ਮਿਊਜ਼ੀਅਮ ਦੇ ਵਿੱਚ ਸਾਂਭ ਕੇ ਰੱਖੇ ਹੋਏ ਆ। ਤੇ ਜਿਹੜੀਆਂ ਤੁਸੀਂ ਸਾਹਮਣੇ ਤੁਸੀਂ ਦੇਖ ਸਕਦੇ ਆ, ਇਹ ਆ ਲਾਸਟ ਪਾਰਟ ਹੈ ਇਸ ਮਿਊਜ਼ੀਅਮ ਦਾ। ਤੇ ਬਸ ਹੁਣ ਇਸ ਤੋਂ ਬਾਅਦ ਇਹ ਜਿਹੜਾ ਆਪਣਾ ਹੁਣ ਇੱਧਰਲਾ ਆਪਾਂ ਦੇਖ ਕੇ ਸਾਰਾ ਇਤਿਹਾਸ ਉੱਧਰ ਤਾਂ ਆਪਾਂ ਦੇਖ ਆਂਦਾ ਹੈ ਆਪਣਾ, ਤੇ ਹੁਣ ਇਹਨੂੰ ਦੇਖ ਕੇ ਆਪਾਂ ਚੱਲਦੇ ਹਾਂ ਬਾਹਰ ਦੇ ਵੱਲ। ਇੱਥੇ ਇਹ ਜਿਹੜਾ ਮਿਊਜ਼ੀਅਮ ਆ ਇੱਥੇ ਖਤਮ ਹੋ ਜਾਂਦਾ ਆ। ਤੁਸੀਂ ਦੇਖ ਸਕਦੇ ਆ ਦਰਬਾਰ ਸਾਹਿਬ ਦਾ ਕਿੰਨਾ ਸੋਹਣਾ ਸਰੂਪ ਇੱਥੇ ਤਿਆਰ ਕੀਤਾ ਹੋਇਆ। ਤੇ ਹੁਣ ਆਪਾਂ ਚੱਲਦੇ ਹਾਂ ਬਾਹਰ ਵੱਲ।
ਸੰਗਤ ਜੀ, ਇਹ ਸੀ ਅੱਜ ਦਾ ਵਲੌਗ ਤੇ ਵਲੌਗ ਦੇ ਵਿੱਚ ਤੁਸੀਂ ਦੇਖਿਆ ਕਿ ਮਿਊਜ਼ੀਅਮ ਦੇ ਅੰਦਰ ਕਿੱਦਾਂ ਸਿੱਖਾਂ ਦਾ ਸਾਰਾ ਦਰਸਾਇਆ, ਗੁਰੂ ਗੋਬਿੰਦ ਸਿੰਘ ਜੀ ਦੀਆਂ ਜਿਹੜੀਆਂ ਜੰਗਾਂ ਹੋਈਆਂ, ਗੁਰੂ ਤੇਗ ਬਹਾਦਰ ਜੀ ਦਾ ਦਿੱਲੀ ਵਿਖੇ ਸੀਸ ਤੇ ਸਾਰਾ ਕੁਝ ਇਹਦੇ ਅੰਦਰ ਦਰਸਾਇਆ ਗਿਆ ਆ, ਹਰਮੰਦਰ ਸਾਹਿਬ। ਤੇ ਉਮੀਦ ਕਰਦੇ ਆ ਕਿ ਤੁਹਾਨੂੰ ਅੱਜ ਦਾ ਵਲੌਗ ਚੰਗਾ ਲੱਗਾ ਹੋਵੇ ਤੇ ਮਿਲਦੇ ਆ ਇੱਕ ਨਵੇਂ ਵਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।